ਜੀ ਬਾਬਾ ਜੀ ਜੈ ਗੁਰਦੇਵ ਧੰਨ ਗੁਰਦੇਵ ਜੋ ਬੋਲੇ ਸੋ ਨਿਹਾਲ ਸਤਿਗੁਰੂदास ਮਹਾਰਾਜ ਕੀ ਜੈ ਸਾਹਿਬੇ ਕਮਾਲ ਜਗਤ ਪਿਤਾ ਧੰਨ ਧੰਨ ਸਤਿਗੁਰੂदास ਮਹਾਰਾਜ ਜੀ ਦਾ ਜੋ ਚੈਰੀਟੇਬਲ ਹਸਪੀਟਲ ਪਿੰਡ ਥਾਨੀਆਂ ਥਾਨੀਆਂ ਵਿਖੇ ਹੈ ਉਹ ਪਿਛਲੇ ਦਿਨੇ ਜਦੋਂ ਇੱਕ ਬਹੁਤ ਹੀ ਘਟਿਆ ਖਬਰ ਸਮਾਜ ਦੇ ਵਿੱਚ ਆਈ ਤਾਂ ਸਾਰਿਆਂ ਦੇ ਹਿਰਦੇ ਬਲੁੰਦੜੇ ਗਏ ਔਰ ਸਾਧ ਸੰਗਤਾਂ ਬੜੀਆਂ ਦੁਖੀ ਹੋਈਆਂ ਭਾਵਕ ਹੋ ਕੇ ਰੋਈਆਂ ਕਿ ਗੁਰੂ ਰਾਜ ਸਾਹਿਬ ਦੇ ਨਾਮ ਦੇ ਉੱਤੇ ਐਡਾ ਵੱਡਾ ਜਿਹੜਾ ਹਸਪੀਟਲ ਬਣਾਇਆ ਸੀ ਉਹ ਤਸੀਲ ਹੋ ਗਿਆ ਸੰਗਤਾ ਸੰਗਤਾ 'ਚ ਬੜਾ ਦੁੱਖ ਹੋਇਆ ਇਸ ਗੱਲ ਦਾ ਪਰ ਉਸ ਦੁੱਖ ਨੂੰ ਦੇਖਦੇ ਹੋਏ ਅਸੀਂ ਜਿਹੜੇ ਮੈਨੇਜਮੈਂਟ ਕਮੇਟੀ ਦੇ ਮੈਂਬਰ ਸਗੇ ਡਾਕਟਰ ਬੱਲ ਜੀ ਤੇ ਹੋਰ ਹੋਰ ਵੀ ਸਾਰੇ ਅਸੀਂ ਬੈਠ ਕੇ ਇਹਨਾਂ ਦੇ ਨਾਲ ਮੀਟਿੰਗ ਹੋਈ ਪਹਿਲਾਂ ਪਤਾ ਕਰੀਏ ਕੀ ਗਿਆ ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ ਸਗਾ ਤੇ ਉਹਨਾਂ ਨੇ ਫਿਰ ਦੱਸਿਆ ਉਹਨਾਂ ਨੂੰ ਵੀ ਜਦੋਂ ਗੱਲਬਾਤ ਸਾਰੀ ਹੋਈ ਵੇ ਇਦਾਂ ਕਰਕੇ ਤਾਂ ਉਹਨਾਂ ਦੀ ਵੀਡੀਓ ਦੇਖ ਕੇ ਵੀ ਮੈਨੂੰ ਪਤਾ ਲੱਗਿਆ ਫਿਰ ਉਹਨਾਂ ਨਾਲ ਗੱਲਬਾਤ ਕੀਤੀ ਵੇ ਦੱਸੋ ਤੁਸੀਂ ਕੀ ਕਰਨਾ ਚਾਹੁੰਦੇ ਆ ਉਹ ਕਹਿੰਦੇ ਵੇ ਉਹਨਾਂ ਨੇ ਦੱਸਿਆ ਵੀ ਮੈਂ ਇਦਾਂ ਕਰਕੇ ਪੈਸਾ ਆ ਵੀ ਜ਼ਿਆਦਾ ਆ ਉਹਨਾਂ ਨੇ ਫਿਰ ਕਿਹਾ ਵੀ ਤੂੰ ਜਿਹੜਾ ਪੈਸਾ ਆ ਇਹ ਹੁਣ ਇਹਦੇ ਤੇ ਇਸ ਗੰਭੀਰਤਾ ਦੇ ਨਾਲ ਸਮਝ ਜਿਹੜਾ ਸੋਚੂਗਾ ਐਕਸ਼ਨ ਲਵਾਂਗਾ ਵੀ ਕੀ ਕਰਨਾ ਕੀ ਨਹੀਂ ਕਰਨਾ ਵੀ ਤੁਸੀਂ ਜਿਹੜੇ ਤੁਹਾਡੀ ਟਰਸਟ ਜਿਹੜਾ ਤੁਹਾਡਾ ਆ ਇਹ ਹੁਣ ਤੁਸੀਂ ਸਾਈਡ ਤੇ ਹੋ ਜਾਓ ਇਹ ਸਮਾਜ ਦੇ ਸਮਾਜ ਨੂੰ ਸੌਂਪਦੇ ਹੋ ਉਹ ਜਿਹੜਾ ਸਮਾਜ ਆ ਉਹ ਦੇਖੂਗਾ ਇਹਨੂੰ ਉਹਨਾਂ ਨੇ ਮੰਨ ਲਿਆ ਕਹਿੰਦੇ ਠੀਕ ਆ ਅਸੀਂ ਮੰਨ ਲਓ ਨਾ ਸਮਾਜ ਨੂੰ ਇਹ ਸਮਰਪਿਤ ਕਰ ਦਿੰਦੇ ਆ ਰਪੋਰਟ ਕਰ ਦਿੰਦੇ ਆ ਸਮਾਜ ਇਹਨੂੰ ਦੇਖੂਗਾ ਵੀ ਅਸੀਂ ਜੋ ਸਭ ਤੋਂ ਲਿਖਾਉਣਾ ਅਸੀਂ ਉਹ ਲਿਖਣ ਨੂੰ ਤਿਆਰ ਆ ਹੋਰ ਰਣਨੀਤੀ ਕੀ ਆਪਣੀ ਹਾਂਜੀ ਹੋਰ ਰਣਨੀਤੀ ਕੀ ਆ ਆਪਣੀ ਹੋਰ ਨੀਤੀ ਹੁਣ ਤਾਂ ਇਹ ਆ ਵੀ ਹੁਣ ਸਿਰ ਧੜ ਦੀ ਬਾਜੀ ਲੱਗੀ ਜੇ ਇਹ ਕਹਿ ਸਕਦੇ ਆ ਵੀ ਅਸੀਂ ਇਹ ਜਿਹੜਾ ਗੁਰੂ ਘਰ ਇਹ ਗੁਰੂ ਗੋਬਿੰਦ ਦੇ ਨਾਮ ਦੇ ਉੱਤੇ ਹਸਪੀਟਲ ਹੈ ਇਹਨੂੰ ਬੰਦ ਨਹੀਂ ਹੋਣ ਦਵਾਂਗੇ ਚਾਹੇ ਇਹਦੇ ਲਈ ਸਾਨੂੰ ਆਪਣੇ ਘਰ-ਬਾਰ ਸਾਨੂੰ ਆਪਣੇ ਡੇਰੇ ਆਪਣੇ ਸਕੂਲ ਵਿੱਚ ਵਿਚਨੇ ਪੈ ਜਾਣ ਇਹ ਅਸੀਂ ਜਿਹੜਾ ਗੁਰੂ ਦੀ ਆਨਛਾਹ ਹਾਂਜੀ ਬੈਂਕ ਵਾਲੇ ਨਾਲ ਬੈਠ ਗੱਲ ਕਰੋਗੇ ਤੁਸੀਂ ਹਾਂਜੀ ਬੈਂਕ ਵਾਲੇ ਨਾਲ ਬੈਠ ਗੱਲ ਹੋਈ ਕਿ ਆਪਣੇ ਹਾਂਜੀ ਸਾਰਿਆਂ ਨਾਲ ਕਰਾਂਗੇ ਅਬਾ ਬੈਂਕ ਵਾਲੇ ਨਾਲ ਵੀ ਕਰਾਂਗੇ ਇਹਨਾਂ ਟਰਸਟੀ ਮੈਂਬਰਾਂ ਨਾਲ ਸਾਰੇ ਇਕੱਠੇ ਕਰਕੇ ਉਹਨਾਂ ਨਾਲ ਵੀ ਕਰਾਂਗੇ ਜਿੰਨੇ ਆ ਨੌਜਵਾਨ ਸਾਡੇ ਇਕੱਠੇ ਹੋਏ ਆ ਵਕ ਵਕ ਜਥੇਬੰਦੀਆਂ ਆਈਆਂ ਆ ਸਾਰੇ ਸਮਾਜ ਦੇ ਨਾਲ ਵੀ ਅਸੀਂ ਗੱਲ ਕਰਾਂਗੇ ਬੰਬ ਜਦੋਂ ਇਹ ਡਿਫਾਲਟ ਹੋਇਆ ਜਦੋਂ ਇਹ ਬਿਲਕੁਲ ਲੋਨ ਐਮਪੀ ਬਣ ਗਿਆ ਉਦੋਂ ਤੱਕ ਤੁਹਾਨੂੰ ਕੋਈ ਇਨਫੋਰਮੇਸ਼ਨ ਨਹੀਂ ਲੈ ਸਾਨੂੰ ਕੋਈ ਨਹੀਂ ਸੀ ਇਹਦੇ ਬਾਰੇ ਕੋਈ ਕਿਸੇ ਨੇ ਨਹੀਂ ਦੱਸਿਆ ਜਦੋਂ ਲੋਕ ਲੱਗਣ ਤੋਂ ਬਾਅਦ ਤੁਹਾਨੂੰ ਪਤਾ ਲੱਗਿਆ ਇਹਦੇ ਬਾਰੇ ਪਿੱਛੇ ਜ ਮੈਨੂੰ ਇੱਕ ਇਹਨਾਂ ਨੇ ਖਬਰ ਦੱਸੀਗੀ ਵੀ ਗੁਰੂ ਸਾਹਿਬ ਦੇ ਨਾਮ ਦੇ ਉੱਤੇ ਵੀ ਸਾਡੇ ਕਿਸੇ ਦੇ ਨਾਲ ਡੀਲ ਹੋ ਰਹੀ ਆ। ਅੱਛਾ ਵੀ ਉਹ ਕਹਿੰਦੇ ਵੀ ਜੇ ਅਸੀਂ ਕਿਸੇ ਹੋਰ ਗੁਰੂ ਦੇ ਨਾਮ ਦੇ ਉੱਤੇ ਮਲ ਕਰ ਦਈਏ ਜਾਂ ਗੁਰੂ ਸ਼੍ਰੀ ਗੁਰੂ ਦਾਸ ਜਿਹੜਾ ਆਪਾਂ ਲਿਖਦੇ ਆ ਬੜੇ ਸਤਕਾਰ ਦੇ ਨਾਲ ਸਤਗੁਰੂ ਕਹਿੰਨੇ ਆ ਜਗਤਪੀਤਾ ਕਹਿੰਨੇ ਆ ਕਹਿੰਦੇ ਵੀ ਉੱਥੇ ਭਗਤ ਸ਼ਬਦ ਆ ਜੇ ਮੈਂ ਕਿਹਾ ਲੋਕਾਂ ਨੇ ਤੁਹਾਡੇ ਘਰਾਂ ਨੂੰ ਅੱਗ ਲਾ ਦੇਣੇ ਲੋਕਾਂ ਨੇ ਘਰ ਸਾੜ ਦੇਣੇ ਆ। ਵੀ ਜੇ ਅਸੀਂ ਗੁਰੂ ਦਾ ਆਦਬ ਭਗਤ ਮਾਲਕ ਕਹਾਂਗੇ ਦੂਜੇ ਲੋਕ ਤਾਂ ਅਸੀਂ ਸਤਕਾਰ ਕਦੋਂ ਮੰਗਾ ਕੇ ਬੇਸ ਕਰਕੇ ਵੀ ਤੁਸੀਂ ਇਹ ਕੰਮ ਨਾ ਕਰਿਓ ਮੈਨੂੰ ਇੱਕ ਟੂਰ ਤੋਂ ਬਦ ਲਾਉਣ ਦੱਸਿਆ ਗਿਆ ਕਿੱਥੇ ਤੱਕ ਸੈਟਲਮੈਂਟ ਤੁਸੀਂ ਸਾਨੂੰ ਹਜੇ ਪਤਾ ਨਹੀਂ ਕੋਸ਼ਿਸ਼ ਵੀ ਅਸੀਂ ਬੈਂਕ ਵਾਲਿਆਂ ਨਾਲ ਗੱਲ ਕਰਾਂਗੇ ਵੀ ਸਾਨੂੰ ਇਹ ਵੀ ਨਹੀਂ ਪਤਾ ਵੀ ਹਜੇ ਕਿੰਨਾ ਆ ਕਿੰਨਾ ਨਹੀਂ ਉਹਨਾਂ ਨੂੰ ਵੀ ਕਿਹਾ ਸਾਨੂੰ ਤੁਸੀਂ ਸਾਈਆਂ ਸਟੇਟਮੈਂਟ ਸਾਨੂੰ ਪਿਛਲੀਆਂ ਦਿਨ ਚਲੋ ਕਾਰਵਾਈ ਵੀ ਹੋਣੀ ਚਾਹੀਦੀ ਅਸੀਂ ਮਤਲਬ ਸਾਰਿਆਂ ਨੂੰ ਸੰਗਤਾਂ ਨੂੰ ਵੀ ਬੇਨਤੀ ਕੀਤੀ ਸੰਸਮੇਲਨ ਸਗਾ ਪਰਸੋਂ ਉੱਥੇ ਮੈਂ ਇਹ ਕਿਹਾ ਜਿੱਥੇ ਵੀ ਕਿਤੇ ਕਿਸੇ ਨੇ ਕੋਈ ਆਪਣਾ ਰੋਜ਼ਗਾਰ ਚਲਾਉਣਾ ਆ ਜਾਂ ਕੋਈ ਸਕੂਲ ਖੋਲਣਾ ਕੋਈ ਹਸਪੀਟਲ ਖੋਲਣਾ ਕਿਸੇ ਗੁਰੂ ਰੈਵਰ ਦੇ ਉਸ ਨਾਮ ਦੇ ਉੱਤੇ ਨਾ ਬਣਾਇਆ ਜਾਵੇ ਆਪਣੇ ਜੀ ਨਾਮ ਦੇ ਉੱਤੇ ਬਣਾਇਆ ਜਾਵੇ ਤਾਂ ਜੋ ਗੁਰੂਆਂ ਦਾ ਜਿਹੜਾ ਐਡਾ ਵੱਡਾ અપਮਾਨ ਆ ਉਹ ਸੰਗਤਾਂ ਕਦੇ ਸਹਿਣ ਨਹੀਂ ਕਰਨਗੇ ਠੀਕ ਥੈਂਕ ਯੂ ਸਰ ਲੋਕ ਆ ਉਹ ਸਾਡੇ ਸਮਾਜ ਦੇ ਨਾਲ ਜਿਹੜਾ ਧੱਕਾ ਹੁੰਦਾ ਪਿੱਛੇ ਜੇ ਦਿੱਲੀ ਦਾ ਤੋਲਗਾਵਾਂ ਮੰਦਿਰ ਤੋੜਿਆ ਕਿਸੇ ਸਰਕਾਰ ਨੇ ਗੌਰ ਨਹੀਂ ਕੀਤਾ ਸਾਰੇ ਲੋਕ ਸੜਕਾਂ ਤੇ ਆਏ ਤਾਂ ਜਾ ਕੇ ਜਗ੍ਹਾ ਮਿਲੀ ਪਰ ਅੱਜ ਤੱਕ ਗੁਰੂ ਘਰ ਨਹੀਂ ਬਣਿਆ ਸਾਡੇ ਆਧਾਪੁਰੇ ਰਿਪੋਰਟ ਦਾ ਮੁੱਦਾ ਚੁੱਕਿਆ ਉੱਥੇ ਨਹੀਂ ਬਣਿਆ ਹੁਣ ਆ ਤੁਸੀਂ ਦੇਖ ਸਕਦੇ ਹੋ ਬੰਗੈ ਜਿਹੜਾ ਹਸਪੀਟਲ ਆ ਇਹ ਵੀ ਜਿਹੜਾ ਚੈਰੀਟੇਵ ਹਸਪੀਟਲ ਧੰਨ ਧੰਨ ਸ ਤਦ ਲੋਕ ਕਿਸੇ ਜੇ ਪ੍ਰਾਪਰਟੀ ਜਿ ਇਟੀ ਉਹਨਾਂ ਨੇ ਆਪਣੇ ਨਾਂ ਤੇ ਕਰਾਈ ਆ ਪਰ ਰਹਿਬਰਾਂ ਦਾ ਨਾਂ ਤਾਂ ਸੀਗਾ ਪਰ ਇੱਥੇ ਤੇ ਜਿਹੜਾ ਪ੍ਰਸ਼ਾਸਨ ਨੇ ਆ ਡੀਸੀ ਸਾਹਿਬ ਆ ਐਸਐਸਪੀ ਸਾਹਿਬ ਨਵਾਂ ਸ਼ਹਿਰ ਆ ਇਹਨਾਂ ਨੇ ਮਸਲਾ ਗੰਭੀਰਤਾ ਨਾਲ ਲਿਆ ਆਪਣੇ ਇਹੀ ਮੰਗ ਸੀਗੀ ਵੀ ਜਿਹੜੇ ਜੇ ਕਿਸੇ ਨਿੱਜੀ DNA ਤੇ ਹੁੰਦਾ ਨਾਂ ਲਿਖਿਆ ਹੁੰਦਾ ਚਲੋ ਤੁਸੀਂ ਫਟਾਫਟ ਤਾਲੇ ਲਾ ਦਿਓ ਪਰ ਸਾਡੇ ਸਮਾਜ ਤੋਂ ਵੈਲਿਊ ਕੀ ਹੈ ਜੇ ਹੁਣ ਤੁਸੀਂ ਆਪਾਂ ਇੰਨੇ ਵੱਡੇ ਕਹਿੰਦੇ ਰਵਿਦਾਸੀਆ ਸਮਾਜ ਆਪਾਂ ਵੱਡੀ ਕਮੇਟੀ ਦੇ ਵਿੱਚ ਹੈਗਾ ਪਰ ਦੇਸ਼ਾਂ ਵਿੱਚ ਜਿਵੇਂ ਬੈਠੇ ਆ ਤੇ ਉਹਨਾਂ ਨੇ ਇਹ ਨਹੀਂ ਦੇਖਿਆ ਵੀ ਉੱਪਰ ਗੁਰੂ ਰਵਿਦਾਸ ਮਹਾਰਾ ਨੂੰ ਆਪਾਂ ਜਿਹੜਾ ਬੱਲ ਡਾਕਟਰ ਬੱਲ ਨੂੰ ਤਾਲਾ ਨਹੀਂ ਲਾ ਰਹੇ ਇਹ ਗੁਰੂ ਰਵਿਦਾਸ ਮਹਾਰਾ ਦੀ ਸੋਚ ਨੂੰ ਉਹਨਾਂ ਦੇ ਨਾਮ ਨੂੰ ਤਾਲਾ ਲਾ ਕੇ ਫਟਾਫਟ ਤਾਲਾ ਇਸ ਦੀ ਵਿਰੋਧ ਵਿੱਚ ਅੱਜ ਸਾਰੇ ਸਾਥੀ ਪਹੁੰਚੇ ਸੀ ਸੋ ਇਹਨਾਂ ਦੇ ਪ੍ਰਸ਼ਾਸਨ ਨੇ ਕਿਹਾ ਵੀ ਜਿਹੜੇ ਬੈਂਕ ਦੇ ਮੁਲਾਜ਼ ਉਹ ਡੀਐਸਪੀ ਦਫ਼ਤਰ ਬੰਗੇ ਜਿਹੜੇ ਆ ਉਹ ਬੈਠੇ ਆ ਜੇਕਰ ਉਹ ਜੋ ਅਸੀਂ ਚਾਹੁੰਦੇ ਆ ਸਾਡੀ ਜਿਹੜੀਆਂ ਮੰਗਾਂ ਜਿਹੜੀਆਂ ਨਹੀਂ ਪੁਰੀਆਂ ਹੁੰਦੀਆਂ ਤੇ ਅਗਲਾ ਐਕਸ਼ਨ ਵੀ ਜਿਹੜਾ ਉਸੇ ਪੁੱਲੇ ਜਿਹੜਾ ਉਹ ਡੀਐਸਪੀ ਦਫ਼ਤਰ ਦੇ ਉੱਪਰ ਲਿਆ ਜਾਊਗਾ ਸਾਡੇ ਵਿੱਚ ਸ੍ਰੀ ਗੁਰੂ ਵਿਦਾ ਸਾਧੂ ਸੰਪਰਦਾ ਸੋਸਾਇਟੀ ਦੇ ਪੰਜਾਬ ਪ੍ਰਧਾਨ ਸਤਿਪ੍ਰੀਤ ਨਰਾਮ ਜੀ ਇਹ ਪਹੁੰਚੇ ਆ ਇਹਨਾਂ ਦੀ ਦੇਖ ਰੇਖ ਅਤੇ ਜਿੰਨੇ ਸਾਡੇ ਪੰਜਾਬ ਦੇ ਡੇਰੇ ਆ ਹਰ ਡੇਰੇ ਵਿੱਚ ਸਾਡੇ ਡੇਰਾ ਸਰਚ ਕਨ ਬੱਲਾਂ ਤੋਂ ਵੀ ਉਹਨਾਂ ਦੇ ਟਰੱਸਟੀਆਂ ਨਾਲ ਵੀ ਗੱਲਬਾਤ ਹੋਈ ਹੋਰ ਮਹਾਂਪੁਰਸ਼ਾਂ ਨਾਲ ਵੀ ਸਾਰਿਆਂ ਨੇ ਇਹ ਕਿ ਆ ਵੀ ਜੋ ਮਹਾਰਾਜ ਨੇ ਜਿਹੜੇ ਬੈਠੇ ਆ ਸਾਡੇ ਨਾਲ ਮੌਜੂਦ ਆ ਇਹਨਾਂ ਦੀ ਜਿਹੜੀ ਜੋ ਵੀ ਸਹਿਮਤੀ ਹੋਊਗੀ ਅਸੀਂ ਸਾਰੇ ਨਵੇਂ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਸਾਰਿਆਂ ਦੋਖਿਆ ਵੀ ਸਾਡੀ ਜਿਹੜੇ ਰਹਿਬਰਾਂ ਦੀ ਬੇਅਦਬੀ ਕੀਤੀ ਹੈ ਜਿਨ੍ਹਾਂ ਬੰਦਿਆਂ ਨੇ ਉਹਨਾਂ ਦੇ ਉੱਪਰ ਕਾਰਵਾਈ ਹੋਣੀ ਚਾਹੀਦੀ ਆ ਸਾਡੀ ਜਿਹੜੀ ਪਹਿਲ ਜਿਹੜੀ ਮੰਗਿਆ ਉਹ ਇਹ ਹੀ ਆ ਵੀ ਜਿਹਨਾਂ ਨੇ ਤਲਾ ਲਾਇਆ ਉਹਨਾਂ ਦੇ ਉੱਪਰ ਐਕਸ਼ਨ ਜੜੀ ਪੁਲਿਸ ਆ ਜੇਕਰ ਨਹੀਂ ਲੂੰਗੀ ਤੇ ਜਿਹੜਾ ਆਪਾਂ ਐਕਸ਼ਨ ਹੈ ਉਹ ਸਖਤ ਲੈ ਜਾਊਗਾ ਪਰ ਇਹਨਾਂ ਨੇ ਕਿਹਾ ਵੀ ਇੱਕ ਵਾਰੀ ਬਹਿ ਕੇ ਸਾਡੇ ਨਾਲ ਇੱਕ ਵਾਰੀ ਗੱਲ ਕਰ ਲੋ ਵੀ ਜੋ ਵਿੱਚ ਹੈਗਾ ਜੇਕਰ ਸਾਨੂੰ ਤਸੱਲੀ ਭਾਖਸ ਨਹੀਂ ਜਵਾਬ ਮਿਲਦਾ ਕਾਰਵਾਈ ਨਹੀਂ ਹੁੰਦੀ ਤਾਂ ਅਗਲਾ ਐਕਸ਼ਨ ਜਿਹੜਾ ਤੁਹਾਡੇ ਮੀਡੀਆ ਸਾਹਮਣੇ ਹੈ ਥੈਂਕ ਯੂ ਪ੍ਰਾਪਰਟੀ ਜਿਹੜੀ ਇਹਨਾਂ ਕੋਲ ਸੀਗਾ ਨਿੱਜੀ ਤੌਰ ਤੇ ਸੀਗਾ ਜਿਹੜੀ ਰਜਿਸਟਰੀ ਦੀ ਦੇਖੋ ਡਾਕਟਰ ਜਿਹੜੇ ਬਲ ਸਾਹਿਬ ਆ ਤੇ ਦੂਸਰੇ ਡਾਕਟਰ ਚਾਰਾਂ ਬੰਦਿਆਂ ਨੇ ਦੱਸਿਆ ਵੀ ਚਾਰ ਬੰਦਿਆਂ ਦੇ ਨਾਮ ਦੇ ਉੱਪਰ ਜਿਹੜੀ ਇਹ ਜਿਹੜੀ ਪ੍ਰਾਪਰਟੀ ਸੀ ਉਸ ਤੋਂ ਬਾਅਦ ਪ੍ਰਾਪਰਟੀ ਖਰੀਦ ਕੇ ਜਿਹੜਾ ਜਿਹੜੀ ਜ਼ਮੀਨ ਆ ਉੱਤੋਂ ਬਾਅਦ ਸ਼੍ਰੀ ਗੁਰੂ ਅਰਜਨਦਾਸ ਮਹਾਰਾਜ ਦੇ ਨਾਮ ਤੇ ਹਸਪਤਾਲ ਜਿਹੜਾ ਬਣਾਇਆ ਗਿਆ ਅਤੇ 2017 ਦੇ ਵਿੱਚ ਕਹਿੰਦੇ ਇਹ ਬਿਲਡਿੰਗ ਜਿਹੜੀ ਆ ਤਿਆਰ ਹੋ ਗਈ ਤਿਆਰ ਲਈ ਪਰ ਜਿਹੜਾ ਅਕਾਊਂਟ ਆ ਐਨਪੀ ਆ ਜਿਹੜੇ ਜਨਰਲ ਅਫਸਰ ਐ ਅੰਬਰਸਰਿਆ ਸੰਜੀਵ ਗੋਇਲ ਜੀ ਉਹਨਾਂ ਨੂੰ ਪੁੱਛਿਆ ਗਿਆ ਤੇ ਉਹਨਾਂ ਨੇ ਕਿਹਾ ਵੀ 2021 ਦੇ ਵਿੱਚ ਜਿਹੜਾ ਜਿਹੜਾ ਅਕਾਊਂਟ ਆ ਐਨਪੀ ਹੋਇਆ ਸੀ ਪਰ ਅਸਲ ਦੀ ਗੱਲ ਹੈ ਵੀ ਡਾਕਟਰ ਬੱਲ ਇਹਨੂੰ ਪਹਿਲਾਂ ਹੀ ਲਿਆਉਣਾ ਚਾਹਦਾ ਸੀ ਜਾਂ ਆਪਾਂ ਅੱਜ ਵੀ ਤਾਂ ਮੀਡੀਆ ਦੇ ਵਿੱਚ ਜਦੋਂ ਤਾਲਾ ਲਾਇਆ ਉਦੋਂ ਵੀ ਰੋਂਦੇ ਪਏ ਸੀ ਤੇ ਜੇਕਰ ਉਹ ਦਮ ਹੁੰਦਾ ਦੇਖੋ ਮੈਂ ਤਾਂ ਕਹਿੰਦਾ ਵੀ ਉਹਨਾਂ ਦੀ ਅਣਗਹਿਲੀ ਆ ਵੀ ਦੋ ਬੰਦੇ ਲਾ ਕੇ ਤਾਲਾ ਲਾਉਂਦੇ ਰੋਧ ਕਰਦੇ ਆਪਣੇ ਆਪ ਨੂੰ ਸਿਲੰਡਰ ਕਰਦੇ ਆਤਮ ਹੱਤਿਆ ਕਰਦੇ ਤਾਂ ਨਾ ਪੂਰਾ ਸਮਾਜ ਕਹਿੰਦਾ ਵੀ ਲੈ ਵੀ ਡਾਕਟਰ ਸਾਹਿਬ ਨੇ ਸਟੈਂਡ ਲਿਆ ਪਰ ਅੱਜ ਜਿਹੜਾ ਇੱਥੇ ਇਕੱਠੇ ਹੋਣ ਦਾ ਕਾਰਨ ਵੀ ਡਾਕਟਰ ਬਾਲੀ ਆ ਕਿ ਉਹਨਾਂ ਨੇ ਪੂਰਾ ਗੰਭੀਰਤਾ ਨਾਲ ਜਿਹੜੀ ਮੀਡੀਆ 'ਚ ਹੁਣ ਰਿਪੋਰਟ ਪਾਈ ਉਹਨਾਂ ਨੇ ਇਹੀ ਜਿਹੜੀ ਖਬਰ ਆ ਜੇ ਆਨਲਾਈਨ ਪਹਿਲਾਂ ਹੀ ਕਰ ਦਿੰਦੇ ਤਾਂ ਅੱਜ ਸਾਡੇ ਰਹਿਬਰਾਂ ਦੀ ਬਦਨਾਮੀ ਨਾ ਹੁੰਦੀ ਅੱਜ ਬੇਇੱਜ਼ਤੀ ਨਾ ਹੁੰਦੀ ਸੋ ਅੱਜ ਸਮਾਜ ਨੂੰ ਇਕੱਠਾ ਨਾ ਹੋਣਾ ਪੈਂਦਾ ਸ਼ੁਰੂਆਤ ਕਰਨ ਦੇ ਬੰ ਡਾਕਟਰ ਨਾਮਦੇਵ ਦਾ ਵੀ ਆਪ ਸੀਗਾ ਉਹਨਾਂ ਨੇ ਡਾਕਟਰ ਉਹ ਕਹਿੰਦੇ ਵੀ ਚਾਰ ਡਾਕਟਰਾਂ ਦੇ ਨਾਂ ਤੇ ਜਿਹੜੀ ਪ੍ਰਾਪਰਟੀ ਸੀ ਆਪਾਂ ਤਾਂ ਇਹ ਮੰਗ ਰੱਖੀ ਆ ਵੀ ਜਿਹੜੀ ਹੁਣ ਬੈਂਕ ਨੇ ਬੈਂਕਰਪਟ ਕਰਤੀ ਆ ਇਹ ਸਾਡੇ ਸ਼੍ਰੀ ਗੁਰੂ ਅਰਬਿਦਾਸ ਮਹਾਰਾਜ ਦੇ ਨਾਂ ਤੇ ਜਿਹੜੀ ਆਹ ਪ੍ਰਾਪਰਟੀ ਹੋਣੀ ਚਾਹੀਦੀ ਆ ਇੱਥੇ ਤਾਂ ਨਵਾਂ ਜਿਹੜਾ ਟਰਸਟ ਆ ਉਹ ਬਣਾਇਆ ਜਾਊਗਾ ਡਾਕਟਰ ਸਾਰੇ ਨਵੇਂ ਰੱਖੇ ਜਾਊਗੇ ਅਤੇ ਹਰ ਮਹੀਨੇ ਇੱਕ ਇੱਕ ਰੁਪਿਆ ਦਾ ਸਾਹਿਬ ਜਿਹੜੇ ਦੇਸ਼ ਵਿਦੇਸ਼ ਬੈਠੇ ਚਾਹੇ ਦबई ਚ ਬੈਠੇ ਆ ਜਿਹੜੇ 5-5 ਰੁਪਏ ਵੀ ਦਿੰਦੇ ਚਾਹੇ ਦਾਦਲ ਉਹ ਸਾਰਿਆਂ ਨੂੰ ਜਿਹੜਾ ਆਨਲਾਈਨ ਜਿਹੜਾ ਵੈਬਸਾਈਟ ਤੇ ਦੱਸਿਆ ਜਾਊਗਾ ਵੀ ਸਾਡਾ ਸਹਿਯੋਗ ਕੀਤਾ ਸੋ ਆਪਣੀ ਇਹੀ ਆ ਵੀ ਇਹ ਚੀਜ਼ ਨੂੰ ਜਿਹੜਾ ਨਹੀਂ ਹੋਣਾ ਚਾਹੀਦਾ ਸੀ ਪਰ ਸਰਕਾਰ ਵੀ ਦੇਖ ਲਓ ਸਾਡੇ ਐਮਐਲਏ ਐਮਪੀ ਮਨਿਸਟਰ ਬੈਠੇ ਆ ਪਰ ਬੋਲਣ ਨੂੰ ਤਿਆਰ ਨਹੀਂ ਪਤਾ ਨਹੀਂ ਲੱਗਦਾ ਪਿੱਛੇ ਜਾਂ ਸੰਦੀਪ ਚੀਨਾ ਸਾਡਾ ਸਰਪੰਚ ਜਿਹੜਾ ਸਮਾਜ ਦਾ ਮੋਲ ਹੈ ਕੋਈ ਬੰਦਾ ਸਮਾਜ ਦਾ ਨਹੀਂ ਬੋਲਦਾ ਚੁੱਪ ਚਪਿਤੇ ਆ ਪਤਾ ਨਹੀਂ ਡਰ ਭੈ ਕਾਦਾ ਆ ਆ ਗੁਰੂਆਂ ਦੀ ਜੇ ਬੇਅਦਬੀ ਹੋਈ ਆ ਉਹ ਸਾਡੇ ਕੋਲ ਆ ਹੋਰ ਬੰਦੇ ਜਿਹੜੇ ਬੈਠੇ ਹੋ ਸਾਡੇ ਕੋਲ ਆ ਜਾਓ ਜੀ ਸੰਤ ਸਮਾਜ ਸਾਡੇ ਕੋਲ ਆ ਜਾਵੇ ਸਾਡਾ ਮੀਟਿੰਗ ਕਰ ਲਵੇ ਅਬ ਸੋਹਦੀ ਗੱਲ ਆ ਅੱਜ ਮਹਾਪੁਰਸ਼ੇ ਸੜਕਾਂ ਦੇ ਉੱਪਰ ਜਿੱਥੇ ਬਿਆਦਵੀ ਹੋਈ ਆ ਜਿੱਥੇ ਤਾਲੇ ਲੱਗੇ ਉੱਤੇ ਖੜੇ ਆ ਪਰ ਸਾਡਾ ਬੰਦਾ ਇੱਥੇ ਉਹਨੂੰ ਧਿਆਨ ਨਹੀਂ ਤੇ ਚੁੱਪ ਕੇ ਚੰਡੀਗੜ੍ਹ ਅਜੇ ਜੀ ਬੰਦ ਕਮਰੇ ਵਿੱਚ ਦੇਖੋ ਪਬਲਿਕ ਜੀ ਲੋਨ ਕਿੰਨਾ ਸੀ ਲੋਨ ਜਿਹਨੇ 2 ਕਰੋੜ ਦਾ ਲੋਨ ਲਿਆ ਸੀ ਹੁਣ ਬੈਂਕ ਕੰਦੀ ਆ ਵੀ 3 ਕਰੋੜ ਤੋਂ ਉੱਪਰ ਜਿਹੜਾ ਆ ਇਹਦਾ ਬਕਾਇਆ ਬਣਦਾ ਆਪਣੀ ਇਹੀ ਮੰਗ ਹੈ ਜਿਹੜੀ ਸੈਟਲਮੈਂਟ ਆ ਬੈਂਕ ਦੇ ਲੋਨ ਦੇਣਾ ਹੀ ਬੰਦਾ ਵੀ ਸੀ ਜੇ ਅਗਰ ਆਪਾਂ ਲੋਨ ਲੈ ਰਹੇ ਹਾਂ ਬੈਂਕ ਤੋਂ ਬੈਂਕ ਲੋਨ ਦੇਣਾ ਉਹ ਲੋਨ ਬਾਕੀ ਅਗੇ ਕੀ ਕਰਾਂ ਸੀ ਲੋਨ ਨੂੰ ਵਾਪਸ ਨਹੀਂ ਕੀਤਾ ਉਹਨਾਂ ਨੇ ਮੈਂ ਇੱਕ ਛੋਟੀ ਜਿਹੀ ਗੱਲ ਦੱਸਾਂ ਅੱਜ ਸਮਾਜ ਦਾ ਕਰਜ਼ਾ ਮਾਫ਼ ਨਹੀਂ ਹੁੰਦਾ ਅੱਜ ਜਿਹੜਾ ਗਰੀਬ ਕਿਰਤੀ ਲੋਕ ਹੈ ਜਿਹੜੇ ਮਜ਼ਦੂਰੀ ਕਰਦੇ ਉਹਨਾਂ ਦਾ ਕਰਜ਼ਾ ਮਾਫ਼ ਕਰਕੇ ਦੇਖਿਆ ਉਹਨਾਂ ਦਾ 10000 ਸਰਕਾਰ ਨੇ ਕਰਜ਼ਾ ਮਾਫ਼ ਕਰ ਦਿੱਤਾ ਅੱਜ ਬਾਕੀਆਂ ਦੇ ਜਿਵੇਂ ਸਾਡੇ ਸਮਾਜ ਦਾ ਹੋ ਸਕਦਾ ਜਦੋਂ ਸਾਡੇ ਸਮਾਜ ਦੀ ਰੋੜ ਪੈਂਦੀ ਅੱਜ ਜੇ ਨਹੀਂ ਦੇ ਸਕਿਆ ਡਾਕਟਰ ਸਾਹਿਬ ਤੇ ਕਰਜ਼ਾ ਮਾਫ਼ ਨੂੰ ਸਾਨੂੰ ਮੰਗ ਕਾ ਨਹੀਂ ਜਾਈਦੀ ਆ ਅਸੀਂ ਜਾ ਕੇ ਉੱਥੇ ਲਿਖਤੀ ਦਈਏ ਸਰਕਾਰ ਨੂੰ ਪੰਜਾਬ ਸਰਕਾਰ ਨੂੰ ਦਈਏ ਇਹ ਤਾਂ ਆਪਣੇ ਆਪ ਸਾਡੇ ਮਿਨਿਸਟਰਾਂ ਨੂੰ ਚਾਹੀਦਾ ਵੀ ਬਾਕੀਆਂ ਦਾ ਕਰਜ਼ਾ ਮਾਫ਼ ਹੁੰਦਾ ਤੇ ਇਹਨਾਂ ਤੇ ਕਿੱਡੀ ਵੱਡੀ ਗੱਲ ਸੀ ਜਰ ਤਲ ਲੱਗਿਆ ਕਟੋ ਕੋ ਪ੍ਰੋਸੈਸ 1 ਸਾਲ ਦਾ ਪ੍ਰੋਸੈਸ ਕਟੋਕਟ ਰਹੇਗਾ ਤਿੰਨ ਮਨ ਨੋਟਿਸ ਭੇਜਿਆ ਹੋਣਾ ਕਈ ਚੀਜ਼ਾਂ ਵਿੱਚ ਜਾਣਾ ਪੈਣਾ ਤੁਸੀ ਨੋਟਿਸ ਦੇਖ ਲਓ ਜਿਹੜਾ ਲੱਗਾ ਇਹ ਸਿਰਫ ਜਿਹੜਾ ਇਥੇ ਦੇ ਆਫੀਸਰ ਸੀਗੇ ਉਹਨਾਂ ਦੇ ਸਿਆਣਿਆਂ ਕੋਈ ਬੈਂਕ ਵੱਲੋਂ ਜਾਂ ਆਪਣੇ ਕੋਰਟ ਵੱਲੋਂ ਕੋਈ ਇਦਾਂ ਦੀ ਨੀਸੀ ਪ੍ਰਜਾਚਨ ਦੀ ਇਹ ਸਿਰਫ ਤੇ ਸਿਰਫ ਆਪਣੇ ਇਹਨਾਂ ਨੇ ਦੇਖਿਆ ਵੀ ਡਾਕਟਰ ਬੱਲ ਸਾਹਿਬ ਜਿਹੜੀ ਪੈਰਬਾਈ ਦੇ ਪਿੱਛੇ ਕੋਈ ਬੰਦਾ ਹੈ ਨਹੀਂ ਉਹ ਚੀਜ਼ ਦਾ ਫੈਰਾ ਚੁੱਕਿਆ ਨਾਲੇ ਇਥੇ ਸੀਲ ਕਰ ਦਿੱਤਾ। ਡਾਕਟਰ ਬਲਤਾ ਵੀ ਕਹਿੰਦੇ ਕਿ ਅਸੀਂ ਆਪਣੇ ਕੋਲ ਵੈਸੇ ਨਹੀਂ ਸੈਟਲਮੈਂਟ ਕਰਦੇ ਫਿਰ ਤੁਹਾਡਾ ਅਗਲਾ ਸਟੈਪ ਦੇਖੋ ਅਗਲਾ ਐਕਸ਼ਨ ਆਪਾਂ ਕਿਹਾ ਸੀ ਵੀ ਸਮੁੱਚਾ ਸਮਾਜ ਜਿਹੜਾ ਹੈ ਆਪਣੀਆਂ ਬਹੁਤ ਜਥੇਬੰਦੀਆਂ ਹੋਰ ਸਮਾਜ ਜਿਹੜਾ ਪੂਰੇ ਪੰਜਾਬ ਚੋਂ 깔 ਆਈ ਸੀ ਵੀ ਸਾਡੇ ਪੰਜੋਂ ਜੇਕਰ ਸਾਨੂੰ ਸੈਟਲਮੈਂਟ ਨਹੀਂ ਹੁੰਦੀ ਆਪਾਂ ਇਹ ਨਹੀਂ ਮੰਗਣਾ ਵੀ ਸਰਕਾਰ ਤੋਂ ਨਹੀਂ ਮੰਗਦੇ ਨਾ ਭੀਗ ਮੰਗਦੇ ਹੱਥ ਜੋੜ ਕੇ ਵੀ ਸਾਨੂੰ ਕਰਜ਼ਾ ਮਾਫ ਕਰਦੇ ਪਰ ਆਪਾਂ ਗੱਲ ਅਪਸ਼ੋਰ ਕਰਦੇ ਆ ਵੀ ਜਿਹੜੀ ਬਾਕੀਆਂ ਦਾ ਕਰ ਸਕਦੇ ਸਾਨੂੰ ਕਹਿਣ ਦੀ ਲੋੜ ਨਹੀਂ ਨਾ ਅਸੀਂ ਮੰਗ ਪਤਾ ਦੇਣਾ ਸਰਕਾਰ ਨੂੰ ਉਹ ਆਪਣੇ ਆਪ ਕਰ ਦੇ ਠੀਕ ਆ ਨੇ ਇਹਦਾ ਸਾਡੇ ਜਿਹ ਉਹ ਕਹਿੰਦੇ ਆਪਣਾ ਘਰ ਵੇਚ ਦਾਂਗੇ ਆਪਣਾ ਘਰ ਗਰਵੀ ਰੱਖ ਦਾਂਗੇ ਤੇ ਆਪਣੇ ਗੁਰੂ ਅਦਾਸ ਮਹਾਰੇ ਦੀ ਆਣ-ਬਾਣ-ਛਾਨ ਨੂੰ ਬਰਕਰਾਰ ਰੱਖਾਂਗੇ ਅਸੀਂ ਉਹਨਾਂ ਦੇ ਉਹਨਾਂ ਨੂੰ ਬੇਨਤੀ ਕਰ ਲਾਂਗੇ ਸਰਕਾਰ ਨੂੰ ਨਹੀਂ ਬੇਨਤੀ ਕਰਾਂਗੇ ਠੀਕ ਹੈ ਡਾਕਟਰ ਮੱਲ ਨੇ ਵੀ ਕਹੀ ਹੈ ਕਿ ਅਸੀਂ ਘਰ ਵੀ ਗਨੇ ਰੱਖਿਆ ਆਪਣਾ ਸਾਰਾ ਕੁਝ ਵੇਚ ਦਿੱਤਾ ਇਹ ਲੋਨ ਲੈਣ ਦੀ ਕੀ ਲੋਨ ਪਈ ਸੀ ਇਹਦੇ ਬਾਰੇ ਤਾਂ ਆਪਾਂ ਕਹਿ ਨਹੀਂ ਸਕਦੇ ਇਹ ਤਾਂ ਜਦੋਂ ਸਟੇਟਮੈਂਟ ਆਉਂਗੀ ਸਾਰੀ ਆਪਾਂ ਡਾਕਟਰ ਸਾਹਿਬ ਨੂੰ ਕਿਹਾ ਸੀ ਵੀ ਜਿਹੜੀ ਸਾਰੀਆਂ ਸਟੇਟਮੈਂਟ ਦਿੱਤੀ ਜਾਵੇ ਕਿੰਨੇ ਪੈਸੇ ਆਏ ਕਿੰਨੇ ਗਏ ਲੋਨ ਦੀ ਕੀ ਕਿਸਤ ਦਿੱਤੀ ਅਜੇ ਤੱਕ ਕੋਈ ਡਾਕੂਮੈਂਟ ਨਹੀਂ ਦਿੱਤੇ ਉਹਨਾਂ ਨੂੰ ਕਿਹਾ ਸੀ ਵੀ ਪੂਰੀ ਪੀਡੀਐਫ ਕਰ ਕਰਜ਼ਾ ਲੈ ਕੇ ਕੀਤਾ ਚਲੋ ਇਹ ਤਾਂ ਬੈਂਕ ਹੀ ਦੱਸੂਗੀ ਵੀ ਉਹਦਾ ਕਰਜ਼ਾ ਆਪਾਂ ਇਹਦੇ ਬਾਰੇ ਟਿੱਪਣੀ ਨਹੀਂ ਕਰਦੇ ਪਰ ਆਪਣੀ ਜਿਹੜੀ ਗੱਲ ਹੈ ਜ਼ਹਿਰਾਂ ਦੀ ਇੱਥੋਂ ਹੁਣ ਜਿਹੜੀ ਨਵੀਂ ਸ਼ੁਰੂਆਤ ਕਰਨ ਲੱਗੇ ਆ ਉਹਦੇ ਉੱਪਰ ਆਪਾਂ ਪਿਆਰ ਵਾਈ ਕਰਾਂਗੇ ਠੀਕ ਜਿਹੜੇ ਪੁਰਾਣੇ ਮਾਲਕ ਸੀਗੇ ਜਾਂ ਸ੍ਰਸ਼ਟੀ ਸੀਗੇ ਉਹਨਾਂ ਨੇ ਤੁਹਾਨੂੰ ਅਪਰੋਚ ਕੀਤਾ ਜਾਂ ਤੁਸੀਂ ਮੀਡੀਆ ਦੇ ਉਹਨਾਂ ਦੇ ਨਾਲ ਨਹੀਂ ਆਪਾਂ ਨੂੰ ਤਾਂ ਜਦੋਂ ਸਾਨੂੰ ਪਹਿਲਾਂ ਚੱਲ ਗਿਆ ਹੱਟ ਸਿੰਘ ਸਾਹਿਬ ਨੇ ਸਾਡੇ ਸਿਗੇ ਡਾਕਟਰ ਬੱਲ ਸਾਹਿਬ ਰਵਿਦਾ ਜਿਹੜਾ ਅਮਰਜੀਤ ਰਵਿਦਾਸੀਆ ਸੀ ਉਹਨਾਂ ਨੇ ਦੱਸਿਆ ਡਾਕਟਰ ਬੱਲ ਸਾਹਿਬ ਨੂੰ ਜਦੋਂ ਗੱਲਬਾਤ ਕੀਤੀ ਤੇ ਇੱਥੇ ਜਿਹੜਾ ਇੱਥੇ ਪੈਲਸ ਦੇ ਵਿੱਚ ਜਿਹੜ ਉਹਨਾਂ ਦੇ ਵਿੱਚ ਗੱਲ ਕੀਤੀ ਵੀ ਹੁਣ ਆਪਾਂ ਇਹੀ ਗੱਲ ਕੀਤੀ ਵੀ ਡਾਕਟਰ ਸਾਹਿਬ ਹੁਣ ਤੁਹਾਡਾ ਮੁੱਦਾ ਨਹੀਂ ਰਿਹਾ ਇਹ ਮੁੱਦਾ ਹੁਣ ਸਮਾਜ ਦਾ ਬਣ ਗਿਆ ਜੋ ਤੁਸੀਂ ਕੀਤਾ ਅੱਜ ਜੇ ਬੈਂਕਰਪਟ ਹੋ ਗਿਆ ਇਹ ਤੁਹਾਡੇ ਕਾਰਨ ਕਰਕੇ ਹੋਇਆ ਤੁਹਾਡੀ ਨੇ ਗੱਲੀਆਂ ਕਰਕੇ ਹੋਇਆ ਹੁਣ ਹੁਣ ਇਹ ਸਮਾਜ ਦੇਖੂਗਾ ਇਹਨੂੰ ਕਿੱਦਾਂ ਚਲਾਉਣਾ ਤੁਹਾਡੇ ਮਹਾਪੁਰਸ਼ ਜਿਲੇ ਸਾਂਸ